ਹਾਂਜੀ, ਆਪ ਜੀ ਦਾ ਸਵਾਗਤ ਹੈ ਪੈੜਾ ਚੌਕੇ ਫਿਟਨੈਸ ਪੇਜ ਤੇ। kabaddi ਕੈਂਪ ਚੌਕੇ ਯਾਰੀਆਂ। ਅੱਜ ਆਪਾਂ ਐਥਲੀਟਾਂ ਵਾਸਤੇ ਪਾਵਰ ਸਟੈਮਿਨਾ ਵਾਸਤੇ ਐਕਸਰਸਾਈਜ਼ ਕਰ ਰਹੇ ਹਾਂ। ਇੰਨੀ ਗਰਮੀ ਦੇ ਵਿੱਚ ਵੀ ਮੁੰਡਿਆਂ ਨੇ ਬੱਲੇ ਬੱਲੇ ਕਰਾਈ ਪਈ ਆ, ਬਹੁਤ ਵਧੀਆ ਗਈ ਐਂਡ ਗੱਲਬਾਤ ਆ ਬਾਬੂ, ਠੀਕ ਆ। ਆ ਫਿਰਦੇ ਆ ਜਵਾਨੀ ਗਰਾਊਂਡਾਂ ਦੇ ਵਿੱਚ ਨੱਚਦੀ। ਆਲਾ ਕਹਿ ਜਾਂਦਾ ਯਾਰ ਗਰਮੀ ਬਹੁਤ ਆ ਬਾਈ, ਆਏ ਆ ਵਾਹ। ਵੱਧ ਤੋਂ ਵੱਧ ਗਰਾਊਂਡਾਂ ਨਾਲ ਜੁੜੋ, ਗਰਮੀ ਕੁਛ ਨਹੀਂ ਕਹਿੰਦੀ, ਗਰਮੀ ਤਾਂ ਇੱਥੇ ਆ ਕੇ ਨਿਕਲਦੀ ਆ। ਗਰਾਊਂਡ ਦੇ ਵਿੱਚ ਪਸੀਨਾ ਬਹਾਉਣਾ ਪੈਂਦਾ ਹੈ, ਸਪੈਸ਼ਲ ਸਟੈਮਿਨਾ ਪਾਵਰ ਵਾਸਤੇ ਆ। ਬਹੁਤ ਵਧੀਆ ਬੱਲੇ ਬੱਲੇ ਕਰਾਈ ਪਈ ਆ ਮੁੰਡੇ ਨੇ। ਇੰਨੀ ਗਰਮੀ ਦੇ ਬਾਵਜੂਦ ਵੀ ਗਰਾਊਂਡਾਂ ਦੇ ਵਿੱਚ ਜਵਾਨੀ ਨੱਚਦੀ ਫਿਰਦੀ ਆ ਬਾਬੇ। ਐਂਡ ਗੱਲਬਾਤ ਕਰੀ ਪਈ ਆ, ਬਹੁਤ ਵਧੀਆ ਸਿਰਾ ਲੱਗਿਆ ਪਿਆ। ਐਂਡ ਗੱਲਬਾਤ ਆ ਬਾਬਾ, ਬਹੁਤ ਸ਼ਾਬਾਸ਼ ਚੋਬਰਾ। ਮੁੰਡਾ ਕੀ ਹੈ ਤਾਂ ਅੱਗੀ ਆ ਬਾਬੇ, ਸਿਰਾ ਕਰਵਾਇਆ ਪਿਆ। ਇੰਨੀ ਗਰਮੀ ਦੇ ਵਿੱਚ ਛਿਆਲੀ ਸੰਤਾਲੀ ਟੈਂਪਰੇਚਰ ਹੋਣ ਦੇ ਬਾਵਜੂਦ ਵੀ। ਉਸ ਤੋਂ ਬਾਅਦ ਬਾਬਿਓ ਲਾਸ ਲਾਉਣੀ ਆ, ਬਹੁਤ ਵਧੀਆ ਐਂਡ ਗੱਲਬਾਤ ਹੈ। ਮੁੰਡਾ ਕੀ ਆ ਤਾਂ ਨਿਰੀ ਅੱਗ ਹੀ ਆ। ਬਹੁਤ ਵਧੀਆ, ਸ਼ਾਬਾਸ਼ ਚੋਬਰਾ, ਨਹੀਂ ਰੀਸਾਂ ਤੇਰੀਆਂ, ਬੱਲੇ ਬੱਲੇ, ਬਹੁਤ ਵਧੀਆ। ਪੱਚੀ ਫੁੱਟ ਰੱਸਾ ਬਈ ਲਾ ਕੇ ਆਉਣਾ, ਇਹ ਵੀ ਇਹਨਾਂ ਐਕਸਰਸਾਈਜ਼ਾਂ ਦੇ ਵਿੱਚ ਐਡ ਆ ਪਾਵਰ ਤੇ ਸਟੈਮਿਨਾ। ਬਹੁਤ ਵਧੀਆ। ਐਂਡ ਗੱਲਬਾਤ ਆ ਬਾਬੇ, ਬਾਹਾਂ ਦੇ ਵਿੱਚ ਜਾਨ ਪਾਉਣ ਵਾਸਤੇ ਬਹੁਤ ਵਧੀਆ। ਪੰਦਰਾਂ ਪੰਦਰਾਂ ਰੈਪ ਲਾਉਣੇ ਆ, ਤਿੰਨ ਸੈੱਟ ਲਾਉਣੇ ਆ, ਬਹੁਤ ਵਧੀਆ। ਪੰਜ ਪੰਜ ਕਿਲੋ, ਉਸ ਤੋਂ ਬਾਅਦ ਸਾਢੇ ਸੱਤ ਕਿਲੋ ਦੇ, ਇਹ ਵੀ ਪੰਦਰਾਂ ਪੰਦਰਾਂ ਲਾਉਣੇ ਆ, ਪੰਦਰਾਂ ਪੰਦਰਾਂ ਦੇ ਤਿੰਨ ਸੈੱਟ ਲਾਉਣੇ ਆ। ਬਹੁਤ ਵਧੀਆ। ਇੰਨੀ ਗਰਮੀ ਦੇ ਹੋਣ ਦੇ ਬਾਵਜੂਦ ਵੀ ਬਾਈ ਨੌਜਵਾਨੀ ਗਰਾਊਂਡਾਂ ਦੇ ਵਿੱਚ ਮੁੜਕਾ ਪਸੀਨਾ ਕੱਢ ਰਹੀ ਹੈ, ਬਹੁਤ ਵਧੀਆ ਐਂਡ ਗੱਲਬਾਤ ਆ। ਉਸ ਤੋਂ ਬਾਅਦ ਮੋਢਿਆਂ ਵਾਸਤੇ ਪੰਦਰਾਂ ਉੱਧਰ, ਪੰਦਰਾਂ ਉੱਧਰ, ਸ਼ਾਬਾਸ਼। ਕਿਉਂ ਮੁੰਡਾ ਠੀਕ ਹੈ? ਨਹੀਂ ਰੀਸਾਂ ਬਈ, ਆਪਾਂ ਕਹਿ ਦਿੰਦੇ ਯਾਰ ਵੀ ਨੌਜਵਾਨੀ ਨਸ਼ਿਆਂ ਨੇ ਪਾਲੀ, ਐਂ ਹੋ ਗਿਆ, ਬਾ ਹੋ ਗਿਆ। ਆਹ ਦੇਖੋ ਬਈ, ਨੌਜਵਾਨੀ ਗਰਾਊਂਡਾਂ ਨਾਲ ਜੁੜ ਗਈ ਆ। ਆਉਣ ਵਾਲਾ ਪੰਜਾਬ ਦਾ ਭਵਿੱਖ ਬਹੁਤ ਵਧੀਆ ਹੋਵੇਗਾ। ਚਲੋ ਬਈ, ਅੱਠ ਕਿਲੋ, ਉਹ ਤੋਂ ਬਾਅਦ ਛੇ ਕਿਲੋ ਦੇ, ਇਹ ਵੀ ਪੰਦਰਾਂ ਪੰਦਰਾਂ, ਸ਼ਾਬਾਸ਼, ਬਹੁਤ ਵਧੀਆ।
ਬਾਹਾਂ ਦੇ ਵਿੱਚ ਜਾਨ ਪਾਉਣ ਵਾਸਤੇ ਸਪੈਸ਼ਲ ਪੰਦਰਾਂ ਪੁਸ਼ ਅਪ ਲਾ ਦੇ।